ਨਵਾਬ ਰਾਹੁਲ ਗਾਂਧੀ, ਉਹ ਡਾਇਰੈਕਟ ਤੌਰ ਤੇ ਸਨਾਤਨੀਆਂ ਨੂੰ ਟਾਰਗੇਟ ਕਰਕੇ ਹਿੰਸਕ ਲੋਕ ਦੱਸਦਾ। ਇਸ ਕਰਕੇ ਜੇ ਅਸੀਂ ਹਿੰਸਕ ਹਾਂ ਤੇ ਫੇਰ ਜਿਹੜਾ 60 ਸਾਲ ਰਾਜ ਇਹਦੇ ਦਾਦੇ ਪੜਦਾਦੇ ਜਾਲੀ ਬਾਹਮਣ ਬਣ ਕੇ ਕਰ ਗਏ, ਜਾਲੀ ਬ੍ਰਾਹਮਣ ਬਣ ਕੇ ਇਹਦੀ ਦਾਦੀ, ਇਹਦਾ ਦਾਦਾ, ਕਿਉਂਕਿ ਸਪਸ਼ਟ ਤੌਰ ਤੇ ਪਤਾ ਸੀ ਵੀ ਉਹ ਇਸਲਾਮਿਕ ਨੇ, ਮੁਸਲਮਾਨ ਨੇ, ਉਹਦੇ ਬਾਵਜੂਦ ਵੀ ਜਾਲੀ ਬ੍ਰਾਹਮਣ ਬਣ ਕੇ ਭਾਰਤ ਤੇ 60-65 ਸਾਲ ਰਾਜ ਕਰ ਗਏ ਤੇ ਰਾਜ ਅਸੀਂ ਤਾਂ ਨਹੀਂ ਖੋਇਆ।
ਮੁਰਦਾਬਾਦ! ਰਾਹੁਲ ਗਾਂਧੀ ਮੁਰਦਾਬਾਦ! ਕਾਂਗਰਸ ਪਾਰਟੀ।
ਆਪੋਜੀਸ਼ਨ 'ਚ ਬੈਠਣਾ ਇੰਨਾ ਕੁ ਔਖਾ ਹੋਇਆ ਪਿਆ ਉਹਨੂੰ ਵੀ ਉਹਨੇ ਡਾਇਰੈਕਟ ਐਂਡ ਡਾਇਰੈਕਟ ਇੱਕੋ ਕਮਿਊਨਿਟੀ ਹੈ ਜਿਹੜੀ ਦੇਸ਼ ਦੇ ਵਿੱਚ 65% 70% ਸਾਡੇ ਲੋਕ ਵਸਦੇ ਆ ਤੇ ਉਹਨੇ ਉਹਨਾਂ ਨੂੰ ਹਿੰਸਕ ਦੱਸਿਆ। ਸਮੁੱਚੇ ਭਾਰਤ, ਸਮੁੱਚੇ ਪੰਜਾਬ 'ਚ ਹਿੰਦੂ ਤਖਤ ਦੀ ਕਾਲ ਦੇ ਉੱਤੇ ਇਹਦੇ ਜਿਹੜੇ ਪੁਤਲੇ ਆ ਉਹ ਸਾੜੇ ਜਾ ਰਹੇ ਆ। ਕਾਂਗਰਸ ਦੇ ਨੁਮਾਇੰਦਿਆਂ ਨੂੰ ਚਾਹੀਦਾ ਵੀ ਆਪਣੇ ਜਿਹੜਾ ਲੀਡਰ ਇਹਨਾਂ ਦਾ ਬੇਲਗਾਮ ਹੋਇਆ ਉਹਦੀ ਜਿਹੜੀ ਮਾਫੀ ਆ ਆਪ ਵੀ ਮੰਗਣ ਤੇ ਉਹ ਤੋਂ ਵੀ ਮੰਗਾਣ। ਘੱਟੋ ਘੱਟ ਜੇ ਉਹ ਮਾਫੀ ਮੰਗੇਗਾ ਤਾਂ ਠੀਕ ਹੈ, ਨਹੀਂ ਇਹ ਜਿਹੜਾ ਵਿਰੋਧ ਹੈ ਸਮੁੱਚੇ ਭਾਰਤ 'ਚ ਇਸੇ ਤਰ੍ਹਾਂ ਜਿਹੜਾ ਜਾਰੀ ਰਹੇਗਾ ਇਹਦੇ ਖਿਲਾਫ।
ਹਾਂਜੀ, ਅੱਜ ਜਿਹੜਾ ਇਹ ਪੁਤਲਾ ਫੂਕਿਆ ਗਿਆ ਹੈ, ਇਹ ਕਿਉਂ ਫੂਕਿਆ ਗਿਆ ਪੁਤਲਾ?
ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਮਾਈ, ਜੈ ਮਹਾਕਾਲ। ਪੂਰੇ ਭਾਰਤ ਦੇ ਵਿੱਚ ਸ਼੍ਰੀ ਹਿੰਦੂ ਤਖਤ ਨੇ 4 ਤਰੀਕ ਦੀ ਇੱਕ ਕਾਲ ਦਿੱਤੀ ਸੀ। ਸਮੁੱਚੇ ਪੰਜਾਬ 'ਚ ਸਵੇਰ ਤੋਂ ਨੌਜਵਾਨ ਜਿਹੜੇ ਹਿੰਦੂ ਤਖਤ ਦੇ ਕਾਰਕੁਨ ਨੇ ਉਹ ਪੁਤਲੇ ਸਾੜ ਰਹੇ ਨੇ। ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਮਹਾਪੰਚਾਇਤ ਹੈ ਉਹਦੇ ਵਿੱਚ ਵਿਰੋਧੀ ਧਿਰ ਦਾ ਨੇਤਾ ਨਵਾਬ ਰਾਜੀਵ ਗਾਂਧੀ ਦਾ ਜਿਹੜਾ ਲੜਕਾ ਹੈ ਨਵਾਬ ਰਾਹੁਲ ਗਾਂਧੀ, ਉਹ ਡਾਇਰੈਕਟ ਤੌਰ ਤੇ ਸਨਾਤਨੀਆਂ ਨੂੰ ਟਾਰਗੇਟ ਕਰਕੇ ਹਿੰਸਕ ਲੋਕ ਦੱਸਦਾ। ਇਸ ਕਰਕੇ ਜੇ ਅਸੀਂ ਹਿੰਸਕ ਹਾਂ ਤੇ ਫੇਰ ਜਿਹੜਾ 60 ਸਾਲ ਰਾਜ ਇਹਦੇ ਦਾਦੇ ਪੜਦਾਦੇ ਜਾਲੀ ਬਾਹਮਣ ਬਣ ਕੇ ਕਰ ਗਏ, ਜਾਲੀ ਬ੍ਰਾਹਮਣ ਬਣ ਕੇ ਇਹਦੀ ਦਾਦੀ, ਇਹਦਾ ਦਾਦਾ, ਕਿਉਂਕਿ ਸਪਸ਼ਟ ਤੌਰ ਤੇ ਪਤਾ ਸੀ ਵੀ ਉਹ ਇਸਲਾਮਿਕ ਨੇ, ਮੁਸਲਮਾਨ ਨੇ, ਉਹਦੇ ਬਾਵਜੂਦ ਵੀ ਜਾਲੀ ਬ੍ਰਾਹਮਣ ਬਣ ਕੇ ਭਾਰਤ ਤੇ 60-65 ਸਾਲ ਰਾਜ ਕਰ ਗਏ ਤੇ ਰਾਜ ਅਸੀਂ ਤਾਂ ਨਹੀਂ ਖੋਇਆ। ਜਿਨ੍ਹਾਂ ਨੇ ਰਾਜ ਖੋਇਆ, ਜਿਨ੍ਹਾਂ ਨੇ ਵੋਟਾਂ, ਲੋਕਤੰਤਰ 'ਚ ਹੁਣ ਵਿਸ਼ਵਾਸ ਰੱਖਣਾ ਚਾਹੀਦਾ। ਆਪੋਜੀਸ਼ਨ 'ਚ ਬੈਠਣਾ ਇੰਨਾ ਕੁ ਔਖਾ ਹੋਇਆ ਪਿਆ ਉਹਨੂੰ ਵੀ ਉਹਨੇ ਡਾਇਰੈਕਟ ਐਂਡ ਡਾਇਰੈਕਟ ਇੱਕੋ ਕਮਿਊਨਿਟੀ ਹੈ ਜਿਹੜੀ ਦੇਸ਼ ਦੇ ਵਿੱਚ 65% 70% ਸਾਡੇ ਲੋਕ ਵਸਦੇ ਆ ਤੇ ਉਹਨੇ ਉਹਨਾਂ ਨੂੰ ਹਿੰਸਕ ਦੱਸਿਆ। ਇਹਦੇ ਹੀ ਦਾਦੇ ਪੜਦਾਦੇ ਸਾਨੂੰ ਇਹ ਪੜ੍ਹਾਉਂਦੇ ਰਹੇ ਆ ਪਹਿਲਾਂ ਵੀ ਜੇ ਕੋਈ ਇੱਕ ਚਪੇੜ ਮਾਰਦਾ ਦੂਜੀ ਗੱਲ ਅੱਗੇ ਕਰ ਦਿਓ। ਜੇ ਹੁਣ ਅਸੀਂ ਉਹ ਗੱਲ ਪਿੱਛੇ ਕਰ ਲਈ 15 ਕੁ ਸਾਲਾਂ ਤੋਂ, ਜਿਹੜਾ ਇੱਕ ਚਪੇੜ ਮਾਰਦਾ ਉਹਦੀ ਉਂਗਲੀ ਵੱਢਣ ਦੀ ਤਾਕਤ ਰੱਖਦੇ ਆ, ਹੁਣ ਇਹਨਾਂ ਲੋਕਾਂ ਨੂੰ ਅਸੀਂ ਰੜਕਦੇ ਆ। ਇਹ ਲੋਕਾਂ ਨੇ ਸਾਡੇ ਅਸਤਰ ਸ਼ਸਤਰ ਸਾਰਾ ਸਮਾਨ ਜਿਹੜਾ ਟਰੰਕਾਂ 'ਚ ਪਵਾ ਕੇ ਇਹਦੇ ਦਾਦਿਆਂ ਪੜਦਾਦਿਆਂ ਨੇ ਰਖਾਤਾ ਸੀ। ਇਸ ਕਰਕੇ ਹੁਣ ਉਹ ਸਨਾਤਨੀ ਜਾਗ ਚੁੱਕਾ ਹੈ। ਜਦੋਂ ਉਹਨੇ ਸਨਾਤਨੀਆਂ ਨੂੰ ਹਿੰਸਕ ਕਿਹਾ, ਹਿੰਦੂਆਂ ਨੂੰ ਹਿੰਸਕ ਕਿਹਾ, ਜਿਹੜੇ ਲੋਕ ਉਸ ਪਾਲੇ ਦੇ ਵਿੱਚ ਹਿੰਦੂਆਂ ਦੇ ਰੂਪ ਦੇ ਵਿੱਚ ਸਾਡੇ ਦੋਗਲੇ ਚਿਹਰੇ ਬੈਠੇ ਆ, ਉਹਨਾਂ ਨੂੰ ਚਾਹੀਦਾ ਵੀ ਉਹ ਕਾਂਗਰਸ ਦਾ ਬਾਈਕਾਟ ਕਰਨ, ਕਾਂਗਰਸ ਨੂੰ ਛੱਡਣ, ਕਿਉਂਕਿ ਜੇ ਇਹਨਾਂ ਦਾ ਨੁਮਾਇੰਦਾ, ਇਹਨਾਂ ਦਾ ਆਗੂ ਇਹ ਗੱਲਾਂ ਕਰ ਰਿਹਾ, ਉਹਨੂੰ ਵੈਸੇ ਆਪਣੀ ਮੰਜੀ ਥੱਲੇ ਸੋਟਾ ਫੇਰ ਲੈਣਾ ਚਾਹੀਦਾ ਵੀ 15 ਸਾਲਾਂ 'ਚ 45 ਤੋਂ 99 ਤੇ ਪਹੁੰਚਿਆ, 99 ਤੇ ਵੀ ਉਹਨਾਂ 'ਚ ਪਹੁੰਚਿਆ ਜਿੱਥੇ 545 ਨੇ।
ਨਾ ਕਿ 100 ਚੋਂ 99 ਤੇ ਆਇਆ। ਇਸ ਕਰਕੇ ਜਿਹੜੀ ਕਾਂਗਰਸ ਹੈ, ਉਹ ਹਮੇਸ਼ਾ ਹਿੰਦੂ ਵਿਰੋਧੀ ਜਮਾਤ ਰਹੀ ਹੈ। ਉਹਨਾਂ ਦੇ ਆਕੇ ਨੇ ਇਹ ਗੱਲ ਕਲੀਅਰ ਕਰਤੀ ਦੇਸ਼ ਦੀ ਸਭ ਤੋਂ ਵੱਡੀ ਪਾਰਲੀਮੈਂਟ ਦੇ ਵਿੱਚ, ਪੰਚਾਇਤ ਦੇ ਵਿੱਚ। ਉਸ ਕਰਕੇ ਜਿਹੜਾ ਹਿੰਦੂ ਸਮਾਜ ਹੈ, ਉਹਦੇ ਦਿਲ ਦੇ ਵਿੱਚ ਜਿਹੜਾ ਰੋਸ ਹੈ, ਰੋਸ ਜ਼ਾਹਿਰ ਕਰਦਾ ਹੋਇਆ ਸਮੁੱਚੇ ਭਾਰਤ, ਸਮੁੱਚੇ ਪੰਜਾਬ 'ਚ ਹਿੰਦੂ ਤਖਤ ਦੀ ਕਾਲ ਦੇ ਉੱਤੇ ਇਹਦੇ ਜਿਹੜੇ ਪੁਤਲੇ ਆ, ਉਹ ਸਾੜੇ ਜਾ ਰਹੇ ਆ। ਕਾਂਗਰਸ ਦੇ ਨੁਮਾਇੰਦਿਆਂ ਨੂੰ ਚਾਹੀਦਾ ਵੀ ਆਪਣੇ ਜਿਹੜਾ ਲੀਡਰ ਇਹਨਾਂ ਦਾ ਬੇਲਗਾਮ ਹੋਇਆ, ਉਹਦੀ ਜਿਹੜੀ ਮਾਫੀ ਆ ਆਪ ਵੀ ਮੰਗਣ ਤੇ ਉਹ ਤੋਂ ਵੀ ਮੰਗਾਣ। ਘੱਟੋ ਘੱਟ ਜੇ ਉਹ ਮਾਫੀ ਮੰਗੇਗਾ ਤਾਂ ਠੀਕ ਹੈ, ਨਹੀਂ ਇਹ ਜਿਹੜਾ ਵਿਰੋਧ ਹੈ ਸਮੁੱਚੇ ਭਾਰਤ 'ਚ ਇਸੇ ਤਰ੍ਹਾਂ ਜਿਹੜਾ ਜਾਰੀ ਰਹੇਗਾ ਇਹਦੇ ਖਿਲਾਫ।
ਹਮੇਸ਼ਾ ਚੱਲਦਾ ਰਹੂਗਾ।